ਕਿ ਇਸ ਦੁਨੀਆ ਤੇ ਗੁਰੂ ਗੋਬਿੰਦ ਦਾ ਦਿਸਦਾ ਕੋਈ ਸਾਨੀ ਨਹੀਂ। ਇਸ ਦੁਨੀਆ ਤੇ ਗੁਰੂ ਗੋਬਿੰਦ ਦਾ ਦਿਸਦਾ ਕੋਈ ਸਾਨੀ ਨਹੀਂ। ਕੌਮ ਲਈ ਸਰਬੰਸ ਵਾਰਿਆ, ਰੱਖੀ ਕੋਈ ਨਿਸ਼ਾਨੀ ਨਹੀਂ। ਇਸ ਦੁਨੀਆ ਤੇ ਗੁਰੂ ਗੋਬਿੰਦ ਦਾ ਦਿਸਦਾ ਕੋਈ ਸਾਨੀ ਨਹੀਂ। ਕੌਮ ਲਈ ਸਰਬੰਸ ਵਾਰਿਆ, ਰੱਖੀ ਕੋਈ ਨਿਸ਼ਾਨੀ ਨਹੀਂ। ਧਰਮ ਬਚਾਵਣ ਪਿਤਾ ਤੋਰਿਆ, ਪਰ ਧਰਮ ਬਚਾਵਣ ਪਿਤਾ ਤੋਰਿਆ, ਧਰਮ ਪਾਲਦੀ ਮਾਂ ਗੁਜਰੀ। ਧਰਮ ਬਚਾਵਣ ਪਿਤਾ ਤੋਰਿਆ, ਧਰਮ ਪਾਲਦੀ ਮਾਂ ਗੁਜਰੀ। ਵਾਰ ਕੇ ਪੁੱਤਰ ਸ਼ੁਕਰ ਗੁਜ਼ਾਰੇ, ਐਸਾ ਹੋਰ ਕੋਈ ਦਾਨੀ ਨਹੀਂ, ਐਸਾ ਕੋਈ ਦਾਨੀ ਨਹੀਂ। ਸੋ ਮੇਰੀ ਦੂਜੀ ਕਵਿਤਾ ਜਿਹੜੀ ਹੈ, ਉਹ ਖਿਦਰਾਣੇ ਦੀ ਢਾਬ ਦਾ ਦ੍ਰਿਸ਼, ਕਿ ਜਦੋਂ ਸਾਹਿਬ ਕਮਾਲ ਜਿਹੜੇ ਆਪਣੇ ਬੱਚਿਆਂ ਨੂੰ ਬਿਨਾਂ ਕਫਨਾਂ ਤੋਂ, ਬਿਨਾਂ ਸੰਸਕਾਰ ਤੋਂ ਚਮਕੌਰ ਦੀ ਜੰਗ ਦੇ ਵਿੱਚ ਛੱਡ ਕੇ ਆ ਗਏ ਸੀ, ਅੱਜ ਕਿਵੇਂ ਆਪਣੇ ਸ਼ਹੀਦ ਹੋਏ ਸਿੰਘਾਂ ਦੇ ਇੱਕ ਇੱਕ ਦੇ ਕੋਲ ਜਾ ਕੇ ਗਿੱਲੇ ਰੁਮਾਲ ਨਾਲ ਮੂੰਹ ਸਾਫ਼ ਕਰਦੇ ਨੇ ਤੇ ਕਿਸੇ ਨੂੰ 5000, ਕਿਸੇ ਨੂੰ 10,000, ਕਿਸੇ ਨੂੰ 20,000 ਉਪਾਧੀਆਂ ਦਿੰਦੇ ਨੇ। ਸੋ ਇਹ ਖਿਆਲ ਹੈ, ਖਿਦਰਾਣੇ ਦੀ ਢਾਬ ਤੇ ਲੋਕਾਂ ਤੱਕੇ ਅਜਬ ਨਜ਼ਾਰੇ ਨੇ, ਕਿਉਂਕਿ ਖਿਦਰਾਣੇ ਦੇ ਯੁੱਧ ਤੋਂ ਬਾਅਦ ਉਸ ਇਲਾਕੇ ਵਿੱਚ, ਲੱਖੀ ਜੰਗਲ ਏਰੀਏ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸਤਿਗੁਰ ਪਾਤਸ਼ਾਹ ਦੇ ਚਰਨਾਂ ਵਿੱਚ ਆਏ। ਜਦੋਂ ਦੇਖਿਆ ਕਿ ਆਪਣੇ ਪੁੱਤਰਾਂ ਨੂੰ ਭਾਵੇਂ ਜੰਗ ਦੇ ਮੈਦਾਨ ਵਿੱਚ ਛੱਡ ਕੇ ਆ ਗਿਆ, ਪਰ ਉਹ 40 ਜਿਹੜੇ ਬਦਾਵਾ ਦੇ ਕੇ ਚਲੇ ਗਏ ਸਨ, ਜਦੋਂ ਉਹਨਾਂ ਨੇ ਧਰਮ ਲਈ ਸ਼ਹੀਦੀਆਂ ਪਾਈਆਂ ਤਾਂ ਉਹਨਾਂ ਇੱਕ ਇੱਕ ਦਾ ਮੂੰਹ ਸਾਫ਼ ਕਰਕੇ ਉਹਨਾਂ ਦਾ ਸਤਿਕਾਰ ਨਾਲ ਸੰਸਕਾਰ ਕੀਤਾ ਤੇ ਜਿਹੜੇ ਜੁਝਾਰੂ ਸਨ, ਉਹ ਸਾਰੇ ਆ ਕੇ ਫੇਰ ਸਤਿਗੁਰ ਪਾਤਸ਼ਾਹ ਦੀ ਸ਼ਰਨ ਆ ਕੇ ਇਕੱਠੇ ਹੋ ਗਏ। ਸੋ ਖਿਦਰਾਣੇ ਦੀ ਢਾਬ ਤੇ ਲੋਕਾਂ ਤੱਕੇ ਅਜਬ ਨਜ਼ਾਰੇ ਨੇ, ਮੁਰਸ਼ਿਦ ਲਈ ਮੁਰੀਦ ਕਿਸ ਤਰ੍ਹਾਂ ਪੁੱਤਾਂ ਤੋਂ ਵੀ ਪਿਆਰੇ ਨੇ।
ਖਿਦਰਾਣੇ ਦੀ ਢਾਬ ਤੇ ਲੋਕਾਂ ਤੱਕੇ ਅਜਬ ਨਜ਼ਾਰੇ ਨੇ, ਮੁਰਸ਼ਿਦ ਲਈ ਮੁਰੀਦ ਕਿਸ ਤਰ੍ਹਾਂ ਪੁੱਤਾਂ ਤੋਂ ਵੀ ਪਿਆਰੇ ਨੇ। ਛੱਡ ਅਨੰਦਪੁਰ ਰੋੜ੍ਹ ਖਜ਼ਾਨੇ, ਮਾਹੀ ਜਿਹੜਾ ਤੁਰਿਆ ਸੀ। ਛੱਡ ਅਨੰਦਪੁਰ ਰੋੜ੍ਹ ਖਜ਼ਾਨੇ, ਮਾਹੀ ਜਿਹੜਾ ਤੁਰਿਆ ਸੀ। ਮਹਿਲ ਵਿਛੋੜੇ ਮਾਤਾ ਤੋਰੀ ਤੇ ਵਿਛੜੇ ਰਾਜ ਦੁਲਾਰੇ ਨੇ। ਇਹ ਵੀ ਦੰਦ ਕਥਾਵਾਂ ਨੇ, ਗੱਲਾਂ ਚੱਲਦੀਆਂ ਨੇ। ਦੋ ਚਮਕੌਰ ਦੀ ਜੰਗ ਵਿੱਚ ਵਾਰੇ, ਦੋ ਕੰਧਾਂ ਵਿੱਚ ਚਿਣੇ ਗਏ। ਦੋ ਚਮਕੌਰ ਦੀ ਜੰਗ ਵਿੱਚ ਵਾਰੇ, ਦੋ ਕੰਧਾਂ ਵਿੱਚ ਚਿਣੇ ਗਏ। ਦਿੱਤਾ ਨਹੀਂ ਉਲਾਂਭਾ ਰੱਬ ਨੂੰ, ਰੱਬ ਦੇ ਸ਼ੁਕਰਗੁਜ਼ਾਰੇ ਨੇ। ਤਿੰਨ ਪਿਆਰੇ ਵਿਛੜ ਗਏ, ਨਾ ਕਲਗੀ ਨਾ ਨੀਲਾ ਕੋਲ। ਚਮਕੌਰ ਦੀ ਜੰਗ ਤੋਂ ਬਾਅਦ ਦਾ ਦ੍ਰਿਸ਼ ਹੈ। ਤਿੰਨ ਪਿਆਰੇ ਵਿਛੜ ਗਏ, ਹੁਣ ਨਾ ਕਲਗੀ ਨਾ ਨੀਲਾ ਕੋਲ। ਸੈਂਕੜੇ ਸਿੰਘ ਕੁਰਬਾਨ ਹੋਏ ਜੋ ਪੁੱਤਰਾਂ ਤੋਂ ਵੀ ਪਿਆਰੇ ਨੇ। ਮਾਛੀਵਾੜੇ ਦੇ ਜੰਗਲਾਂ ਵਿੱਚ ਨੰਗੇ ਪੈਰੀਂ ਫਿਰਿਆ ਉਹ। ਮਾਛੀਵਾੜੇ ਦੇ ਜੰਗਲਾਂ ਵਿੱਚ ਨੰਗੇ ਪੈਰੀਂ ਫਿਰਿਆ ਉਹ, ਸਭ ਕੁਝ ਕਰ ਕੁਰਬਾਨ ਆਖਦਾ, ਮੈਂ ਤਾਂ ਕਰਜ਼ ਉਤਾਰੇ ਨੇ। ਸਭ ਕੁਝ ਕਰ ਕੁਰਬਾਨ ਆਖਦਾ, ਮੈਂ ਤਾਂ ਬਸ ਕਰਜ਼ ਉਤਾਰੇ ਨੇ। ਪੀਰ ਊਚ ਦਾ ਬਣ ਕੇ ਨਿਕਲੇ, ਨੀਲਾ ਬਾਣਾ ਪਾ ਕੇ ਉਹ। ਪੀਰ ਊਚ ਦਾ ਬਣ ਕੇ ਨਿਕਲੇ, ਨੀਲਾ ਬਾਣਾ ਪਾ ਕੇ ਉਹ। ਨਬੀ ਗਨੀ ਖਾਂ ਤਾਈਂ ਆਖਣ, ਇਹ ਫਰਜ਼ੰਦ ਪਿਆਰੇ ਨੇ। ਨਬੀ ਗਨੀ ਖਾਂ ਤਾਈਂ ਆਖਣ, ਇਹ ਫਰਜ਼ੰਦ ਪਿਆਰੇ ਨੇ। ਆਲਮਗੀਰ ਵਿਖੇ ਜਾ ਰੁਕਿਆ, ਛੋਟਿਆਂ ਦੀ ਸੀ ਖਬਰ ਸੁਣੀ। ਆਲਮਗੀਰ ਵਿਖੇ ਜਾ ਰੁਕਿਆ, ਛੋਟਿਆਂ ਦੀ ਸੀ ਖਬਰ ਸੁਣੀ। ਖੜ੍ਹ ਕੇ ਪੁੱਤਰਾਂ ਨੀਹਾਂ ਦੇ ਵਿੱਚ, ਕਹਿੰਦਾ ਸਿੱਖੀ ਮਹਿਲ ਉਸਾਰੇ ਨੇ। ਖੜ੍ਹ ਕੇ ਪੁੱਤਰਾਂ ਨੀਹਾਂ ਦੇ ਵਿੱਚ ਸਿੱਖੀ ਮਹਿਲ ਉਸਾਰੇ ਨੇ। ਸਭ ਕੁਝ ਛੱਡਿਆ, ਕੁਝ ਨਾ ਰੱਖਿਆ। ਸਭ ਕੁਝ ਛੱਡਿਆ, ਕੁਛ ਨਾ ਰੱਖਿਆ, ਹੋ ਸੁਰਖਰੂ ਫਿਰਦਾ ਸੀ।
ਸਭ ਕੁਝ ਛੱਡਿਆ, ਕੁਛ ਨਾ ਰੱਖਿਆ, ਹੋ ਕੇ ਸੁਰਖਰੂ ਫਿਰਦਾ ਸੀ, ਕਮਰ ਕਸੇ ਵਿੱਚ ਲੈ ਕੇ ਫਿਰਦਾ ਬੇਦਾਵਾ। ਕਮਰ ਕਸੇ ਵਿੱਚ ਲੈ ਕੇ ਫਿਰਦਾ, ਛੱਡ ਕੇ ਤੁਰੇ ਜੋ ਪਿਆਰੇ ਨੇ। ਰਣ ਜਿੱਤ ਕੇ ਹੁਣ ਇੱਕ ਇੱਕ ਤਾਈਂ, ਰਣ ਜਿੱਤ ਕੇ ਹੁਣ ਇੱਕ ਇੱਕ ਤਾਈਂ ਖਿਦਰਾਣੇ ਦੀ ਢਾਬ ਤੇ ਬਖਸ਼ਿਸ਼ ਬਖਸ਼ ਨਿਹਾਲ ਕਰੇ। ਰਣ ਜਿੱਤ ਕੇ ਹੁਣ ਇੱਕ ਇੱਕ ਤਾਈਂ ਬਖਸ਼ਿਸ਼ ਬਖਸ਼ ਨਿਹਾਲ ਕਰੇ। 5 ਹਜ਼ਾਰੀ, 10 ਹਜ਼ਾਰੀ ਮੂੰਹ ਤੋਂ ਬੋਲ ਉਚਾਰੇ ਨੇ। ਪਰ ਬਖਸ਼ਿਸ਼ ਬਖਸ਼, ਰਣ ਜਿੱਤ ਕੇ ਹੁਣ ਇੱਕ ਇੱਕ ਤਾਈਂ ਬਖਸ਼ਿਸ਼ ਬਖਸ਼ ਨਿਹਾਲ ਕਰੇ। ਮਹਾਂ ਸਿੰਘ ਕੋਲ ਆ ਕੇ ਕਹਿੰਦਾ, ਮੰਗ ਲੈ ਜੋ ਮਨ ਧਾਰੇ ਨੇ। ਕਿਰਪਾ ਕਰਕੇ ਪਾੜ ਬੇਦਾਵਾ, ਪਾਤਸ਼ਾਹ ਕਿਰਪਾ ਕਰਕੇ ਪਾੜ ਬੇਦਾਵਾ, ਭੁੱਲਾਂ ਸਾਡੀਆਂ ਬਖਸ਼ ਦਿਓ। ਕਿਰਪਾ ਕਰਕੇ ਪਾੜ ਬੇਦਾਵਾ, ਭੁੱਲਾਂ ਸਾਡੀਆਂ ਬਖਸ਼ ਦਿਓ। ਗੁਰੂ ਦੀ ਗੋਦ 'ਚ ਮਹਾਂ ਸਿੰਘ ਨੇ ਆਖਰੀ ਸ਼ਬਦ ਉਚਾਰੇ ਨੇ। ਕਿਰਪਾ ਕਰਕੇ ਪਾੜ ਬੇਦਾਵਾ, ਭੁੱਲਾਂ ਸਾਡੀਆਂ ਬਖਸ਼ ਦਿਓ। ਗੁਰੂ ਦੀ ਗੋਦ 'ਚ ਮਹਾਂ ਸਿੰਘ ਨੇ ਆਖਰੀ ਸ਼ਬਦ ਉਚਾਰੇ ਨੇ। ਕਹਿੰਦੇ ਅੱਜ ਨਿਹਾਲ ਹਾਂ ਹੋਇਆ, ਕਹਿੰਦੇ ਅੱਜ ਨਿਹਾਲ ਹਾਂ ਹੋਇਆ, ਤੇਰੇ ਮੂੰਹੋਂ ਸੁਣ ਕੇ ਇਹ। ਪਾਤਸ਼ਾਹ ਛਾਤੀ ਨਾਲ ਲਾਉਂਦੇ ਨੇ, ਕਹਿੰਦੇ ਅੱਜ ਤੂੰ ਨਿਹਾਲ ਕਰਤਾ ਆ। ਕਹਿੰਦੇ ਅੱਜ ਨਿਹਾਲ ਹਾਂ ਹੋਇਆ, ਤੇਰੇ ਮੂੰਹੋਂ ਸੁਣ ਕੇ ਇਹ। 40 ਮੁਕਤੇ ਕਹਿ ਕੇ ਸਤਿਗੁਰ ਆਪਣੇ ਸਿੱਖ ਸਤਿਕਾਰੇ ਨੇ। 40 ਮੁਕਤੇ ਕਹਿ ਕੇ ਸਤਿਗੁਰ ਆਪਣੇ ਸਿੱਖ ਸਤਿਕਾਰੇ ਨੇ। ਰਾਜ ਨਾ ਚਾਹੂੰ, ਫਿਰ ਪਾਤਸ਼ਾਹ ਕਹਿੰਦੇ ਮੰਗ ਲੈ ਜੋ ਮੰਗਣਾ ਹੈ। ਤੇ ਕਹਿੰਦੇ ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਚਰਨਾਂ ਦੀ ਹੈ ਪ੍ਰੀਤ ਖਰੀ। ਰਾਜ ਨਾ ਚਾਹੂੰ, ਮੁਕਤ ਨਾ ਚਾਹੂੰ, ਚਰਨਾਂ ਦੀ ਹੈ ਪ੍ਰੀਤ ਖਰੀ। ਮਹਾਂ ਸਿੰਘ ਨੇ ਕਹਿ ਕੇ ਕੀਤੇ ਸੱਚਖੰਡ ਵੱਲ ਤਿਆਰੇ ਨੇ। ਮਹਾਂ ਸਿੰਘ ਨੇ ਕਹਿ ਕੇ ਕੀਤੇ ਸੱਚਖੰਡ ਵੱਲ ਤਿਆਰੇ ਨੇ। ਤੇ ਖਿਦਰਾਣੇ ਦੀ ਢਾਬ ਤੇ ਲੋਕਾਂ ਤੱਕੇ ਅਜਬ ਨਜ਼ਾਰੇ ਨੇ। ਮੁਰਸ਼ਿਦ ਲਈ ਮੁਰੀਦ ਕਿਸ ਤਰ੍ਹਾਂ ਪੁੱਤਾਂ ਤੋਂ ਵੀ ਪਿਆਰੇ ਨੇ। ਮੁਰਸ਼ਿਦ ਲਈ ਮੁਰੀਦ ਕਿਸ ਤਰ੍ਹਾਂ ਪੁੱਤਾਂ ਤੋਂ ਵੀ ਪਿਆਰੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।